ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਪੰਜਾਬ ਵਾਲੀ ਜਰਸੀ ਹੈ ਬਾਈ, ਟੌਪ ਬਰੀਡ ਆ। ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰ ਜੀ ਗੁਰਦੀਪ ਸਿੰਘ ਜੀ, ਪਿੰਡ ਢਿੱਲਵਾਂ ਜੀ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਪੈਂਦਾ ਜੀ ਆਪਾਂ ਨੂੰ।
ਠੀਕ ਹੈ, ਨੇੜੇ ਪਿੰਡ ਬਈ ਢਿੱਲਵਾਂ ਦੇ?
ਨੇੜੇ ਇਧਰ ਮੌੜ ਰਹਿ ਜਾਂਦਾ ਜੀ ਤੇ ਤਪਾ ਮੰਡੀ ਤੋਂ 5 ਕਿਲੋਮੀਟਰ ਰਹਿ ਜਾਂਦਾ ਜੀ ਆਪਣੀ।
ਇੱਧਰ ਤਪਾ। 5 ਕਿਲੋਮੀਟਰ।
ਹਾਂਜੀ, ਪੱਕੇ 5 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 94175 39706 ਜੀ।
ਠੀਕ ਆ ਬਈ, ਇਹ ਆਪਣੇ ਘਰ ਦੀ ਵੈੜ ਆ ਬਈ?
ਹਾਂਜੀ, ਘਰ ਦੀ ਵੈੜ ਹੈ ਜੀ ਆਪਣੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀਰ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਮੰਨ ਲਓ ਹਫ਼ਤੇ ਕੁ ਦੀ ਕੱਚੀ ਹੈ ਵੀਰ ਜੀ।
ਹਫ਼ਤੇ ਦੀ ਕੱਚੀ ਹੈ।
ਹਾਂਜੀ, ਪਹਿਲੇ ਸੂਏ 16-17 ਲੀਟਰ ਦੁੱਧ ਚੋਇਆ ਜੀ ਆਪਾਂ।
ਕਿੰਨਾ ਦੁੱਧ ਦਿੱਤਾ ਇਹਨੇ ਬਾਈ? 16-17 ਲੀਟਰ।
ਹਾਂਜੀ ਵੀਰ ਜੀ,
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ, ਕੱਦ ਚੰਗਾ, ਉੱਪਰੋਂ ਵੀ ਬਿਲਕੁਲ ਪੱਧਰ ਆ, ਰੰਗ ਰੂਪ ਬੜਾ ਚੰਗਾ ਕਰਮ ਵਾਲੀ ਦਾ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ। ਅਡਰ ਦੇਖੋ ਬਾਈ, ਪਹਿਲਾਂ ਮੂਹਰੋਂ ਚੈੱਕ ਕਰੋ ਗਾੜੀ ਗੂੜੀ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਪਛਾਂ ਤੋਂ ਵੀ ਅਡਰ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਦਿਨ ਹਜੇ ਬਈ ਹੋਰ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਚੰਗੀ ਆ ਬੜ, ਸੁਨੱਖੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਠੰਡੀ ਠੁੰਡੀ ਫੁੱਲ ਆ ਬਈ?
ਪੂਰੀ ਠੰਡੀ ਹੈ ਵੀਰ ਜੀ, ਕੋਈ ਚੱਕਰ ਵਾਲੀ।
ਠੀਕ ਹੈ, ਘਰੇ ਰੱਖਣ ਵਾਲੀ ਹੋਵੇ ਵਧੀਆ।
ਹਾਂਜੀ ਹਾਂਜੀ, ਘਰੇ ਰੱਖਣ ਵਾਲੀ।
ਠੀਕ ਆ, ਬਾਈ ਦੇ ਘਰ ਦੇ ਵੀ ਵਹਿੜ ਆ, ਬਾਈ ਕਹਿੰਦਾ ਘਰੇ ਰੱਖਣ ਵਾਲੀ ਆ। ਥੋੜੀ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬਾਈ ਕਹਿੰਦਾ ਆਪਾਂ ਇੱਕ ਵਹਿੜ ਸੇਲ ਕਰਦੇ ਹਾਂ। ਫੇਸ ਦੇਖੋ, ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਹਵਾਨਾ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ ਬਾਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ 87,000 ਹੈ ਵੀਰ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਣ ਕਰਦੇ ਆ, ਬਸ ਮਾਣ ਤਾਣ ਹੀ ਹੋਊਗਾ ਜੀ, ਬਾਹਲਾ ਨਹੀਂ ਇਹ 'ਚ ਐਡਾ ਹੈਗਾ ਹਨਾ।
ਠੀਕ ਆ ਬਾਈ, 87।
ਵੈੜ ਬਹੁਤ ਚੰਗੀ ਹੈ ਜੀ, ਆਪਣੇ ਘਰ ਦੀ ਪਾਲੀ ਹੋਈ ਹੈਗੀ, ਦੁੱਧ ਬਹੁਤ ਚੰਗਾ ਦਿੱਤਾ ਹੈਗਾ ਜੀ।
ਠੀਕ ਆ, 87,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮਾਨਦਾਨ ਜ਼ਰੂਰ ਹੋ ਜੂ।
ਹਾਂਜੀ।
ਅਡਰ ਦੇਖੋ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ। ਚਵਾਈ ਚੂਈ ਦੀ ਬਾਈ ਕਹਿੰਦਾ ਨੰਬਰ 1 ਆ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ ਬਾਈ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।